ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਤੁਹਾਨੂੰ ਬੱਗਿਆਂ ਵਾਲੇ ਦੁੱਲੇ ਬਾਰੇ ਦੁਨੀਆ ਸਭ ਜਾਣਦੇ ਆ ਮੇਰੇ ਵੀਰੋ। ਜਿਹੜੇ Kabaddi ਨਹੀਂ ਦੇਖਦੇ ਉਹ ਵੀ ਬੱਗਿਆਂ ਵਾਲੇ ਦੀ ਫੈਨ ਆ ਦੁਨੀਆ, ਕਿਉਂਕਿ ਮੇਰੇ ਵੀਰੋ ਦੁੱਲੇ ਨੇ ਇਕੱਲਾ Kabaddi ਚ ਨਹੀਂ, ਵੈਸੇ ਵੀ ਰਿਕਾਰਡ ਪੈਦਾ ਕੀਤੇ ਹੋਏ ਆ ਮੇਰੇ ਵੀਰੋ। ਸੁਭਾਅ ਵੀ ਦੇਖਿਓ ਦੁੱਲੇ ਦਾ, ਮਿਲ ਕੇ ਪਤਾ ਲੱਗਣਾ ਸਾਰਿਆਂ ਨੂੰ, ਜਦੋਂ ਮਿਲੋਗੇ ਨਾ ਦੁੱਲੇ ਨਾਲ ਗੱਲਾਂ ਕਰਕੇ ਪਤਾ ਲੱਗੂਗਾ। ਇੱਕ ਟੌਪ ਦਾ ਆਪਾਂ ਕਹੀਏ ਬਈ ਉਸ ਪੱਧਰ ਤੇ ਪਹੁੰਚਿਆ ਹੋਇਆ dulla, ਜਿੱਥੇ ਜੋ ਹੈ ਮੇਰੇ ਵੀਰੋ ਹਰ ਇੱਕ ਖਿਡਾਰੀ ਨਹੀਂ ਪਹੁੰਚ ਸਕਦਾ, ਜਿੱਥੇ dulla ਅੱਜ ਪ੍ਰਾਪਤੀ ਤੇ ਖੜਾ ਮੇਰੇ ਵੀਰੋ। ਇਹਦੀਆਂ ਪਿਛਲੀਆਂ ਮਿਹਨਤਾਂ ਮਿਹਨਤਾਂ ਦੇ ਕਰਕੇ ਇਸ ਮਕਾਮ ਤੇ ਆ। ਇਨਾਮ ਵੀ ਦੱਸਾਂਗੇ, ਬਾਕੀ ਦੁੱਲੇ ਬਾਰੇ ਐਪਰੀਸ਼ੀਏਟ ਹੀ ਕਰਨਾ ਉਹਨੂੰ ਵੀ। ਇਹ ਵੀਡੀਓ ਬੱਗਿਆਂ ਵਾਲੇ ਬਾਰੇ ਆ ਮੇਰੇ ਵੀਰੋ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਦੁੱਲੇ ਨੇ ਮੇਰੇ ਵੀਰੋ ਇੱਕ ਆਪਾਂ ਕਹੀਏ ਵੀ ਹੋਰ ਖਿਡਾਰੀਆਂ 'ਚ ਮੈਂ ਬਹੁਤ ਘੱਟ ਖਿਡਾਰੀਆਂ 'ਚ ਕਲਾ ਦੇਖੀ ਆ ਬਈ ਉਸਤਾਦਾਂ ਦੀ ਕਦਰ ਨਹੀਂ ਕਰਦੇ ਬਹੁਤ ਭਰਾ, ਪਰ ਇਸ ਬੰਦੇ ਨੇ ਉਸਤਾਦ ਦੀ ਵੀ ਕਦਰ ਕੀਤੀ ਆ ਮੇਰੇ ਵੀਰੋ। ਜਦੋਂ ਵਰਲਡ ਕੱਪ ਹੋਇਆ ਤਾਂ ਉੱਥੇ ਦੁੱਲੇ ਬੱਗਿਆਂ ਵਾਲੇ ਨੂੰ ਪੁੱਛਿਆ ਵੀ ਤੂੰ ਕਿਸ ਕਰਕੇ ਅੱਜ ਬੈਸਟ ਨਿਕਲਿਆ, ਜਿੱਥੇ ਕਿ ਟਰੈਕਟਰ ਸੀਗਾ ਬੈਸਟਾਂ ਨੂੰ, ਉੱਥੇ ਬੈਸਟ ਬਣਿਆ dulla. ਤਾਂ ਉਹਨੇ ਕਿਹਾ ਮੇਰੀ ਉਸਤਾਦ ਦੀ ਬਦੌਲਤ ਹੀ ਆ, ਤੇ ਉੱਥੇ ਚਾਬੀਆਂ ਵੀ ਫੜਾਈਆਂ ਮੇਰੇ ਵੀਰੋ ਆਪਣੇ ਉਸਤਾਦ ਪੰਮਾ ਗਾਂਧਰਾ ਨੂੰ। ਇਹ ਚੀਜ਼ਾਂ ਮੇਰੇ ਵੀਰੋ ਇੱਥੋਂ ਪਤਾ ਲੱਗਦਾ ਉਸਤਾਦਾਂ ਦੀ ਕਦਰ, ਇੱਥੋਂ ਪਤਾ ਲੱਗਦਾ ਵੀ ਗੁਰੂਆਂ ਦੀ ਕਦਰ ਕਿੱਦਾਂ ਕੀਤੀ ਜਾਂਦੀ ਹੈ। ਇੱਕ ਐਗਜ਼ਾਮਪਲ ਸੈੱਟ ਕਰਤੀ ਆ ਬੱਗਿਆਂ ਵਾਲੇ ਨੇ। ਇਹ ਚੀਜ਼ਾਂ ਨਾਲ ਵੀ ਖਿਡਾਰੀ ਇਕੱਲਾ ਗੇਮ ਤੇ ਨਹੀਂ ਹੁੰਦਾ, ਆਹ ਚੀਜ਼ਾਂ ਵੀ ਮੇਰੇ ਵੀਰੋ ਦੇਖੀਆਂ ਜਾਂਦੀਆਂ। ਇਨਾਮਾਂ ਦੀ ਤਾਂ ਝੜੀ ਲਾਈ ਹੋਈ ਆ ਮੁੰਡੇ ਦੀ। ਜਦੋਂ ਖੁਸ਼ੀ ਤੇ ਮੇਰੇ ਵੀਰੋ ਗੱਲਬਾਤ ਗਰਾਰੀ ਅੜਦੀ ਆ ਤਾਂ ਦਰਸ਼ਕ ਦੇਖਣ ਵਾਲੇ ਹੁੰਦੇ ਆ ਆਪਸ 'ਚ, ਕਹਿੰਦੇ ਆ ਵੀ dulla ਭਾਵੇਂ ਲੈ ਜੇ ਭਾਵੇਂ ਜੱਫਾ ਲੱਗ ਜੇ, ਸਵਾਦ ਬਹੁਤ ਆਉਂਦਾ ਇਹਨਾਂ ਦੇ, ਕਿਉਂਕਿ ਦੁੱਲੇ ਦਾ ਇਹ ਅੰਦਾਜ਼ ਹੁੰਦਾ ਵੀ ਐਕਸ਼ਨ ਉਹਨੇ ਕਰਨਾ ਹੀ ਹੁੰਦਾ ਖੁਸ਼ੀ ਨਾਲ, ਕਿਉਂਕਿ ਖੁਸ਼ੀ ਵੀ ਐਕਸ਼ਨ ਕਰਦਾ ਤਾਂ ਜਦੋਂ ਮੂਹਰੋਂ ਐਕਸ਼ਨ ਹੁੰਦਾ ਬੱਗਿਆਂ ਵਾਲਾ ਵੀ ਫਿਰ ਐਕਸ਼ਨ ਦਿਖਾਉਂਦਾ ਮੇਰੇ ਵੀਰੋ। ਇਹ ਆ ਬੱਗਿਆਂ ਵਾਲੇ ਦੇ ਚਰਚੇ ਮੇਰੇ ਵੀਰੋ। ਸੱਠ ਨਹੀਂ ਕਰੀਬ ਹੁਣ ਤਾਂ ਮੇਰੇ ਵੀਰੋ ਨੱਬੇ ਦੇ ਕਰੀਬ ਮੋਟਰਸਾਈਕਲ ਜਿੱਤ ਲਿਆ ਦੁੱਲੇ ਬੱਗਿਆਂ ਵਾਲੇ ਨੇ, ਤੇ ਬਾਕੀ ਗੱਡੀਆਂ ਵੀ ਜਿੱਤੀਆਂ ਹੋਈਆਂ, ਜੀਪਾਂ ਵੀ ਜਿੱਤੀਆਂ ਮੁੰਡੇ ਨੇ ਮੈਚਾਂ ਤੋਂ, ਟਰੈਕਟਰ ਵੀ ਸੱਤ ਦੇ ਕਰੀਬ ਜਿੱਤੇ ਹੋਏ ਆ। ਤੇ ਬਾਕੀ ਮੇਰੇ ਵੀਰੋ ਇਹ ਸੋਨੇ ਮੁੰਦੀਆਂ ਦੇ ਤਾਂ ਕੋਈ ਜੋ ਹੈ ਲਗਭਗ ਪਤਾ ਹੀ ਨਹੀਂ ਬਈ ਕਿੰਨੇ ਵਾਰੀ ਬੈਸਟ ਬਣ ਚੁੱਕਿਆ। ਐਲ ਸੀ ਡੀਆਂ ਦਾ ਤਾਂ ਲੱਖਾਂ ਵਾਰੀ ਜੋ ਹੈ ਮੇਰੇ ਵੀਰੋ ਹਰ ਇੱਕ ਟੂਰਨਾਮੈਂਟ ਤੋਂ ਜੋ ਹੈ ਬੈਸਟ ਬਣਦਾ ਇਨਾਮ ਇਹ ਦਰਜਾ ਦਿੱਤਾ ਹੋਇਆ ਮੇਰੇ ਵੀਰੋ। ਤੇ ਰੇਡਾਂ ਵੀ ਕਈ ਵਾਰ ਛਪੰਜਾ ਛਪੰਜਾ ਰੇਡਾਂ ਇੱਕ ਮੈਚ, ਜੋ ਵੱਡੇ ਮੈਚ ਹੁੰਦੇ ਸੀ ਚਾਲੀ ਚਾਲੀ ਰੇਡਾਂ ਪਾ ਦਿੰਦਾ ਸੀਗਾ ਇੱਕ ਮੈਚ 'ਚ ਹੀ। ਇਹ ਚੀਜ਼ਾਂ ਮੇਰੇ ਵੀਰੋ ਬੱਗਿਆਂ ਵਾਲੇ 'ਚ। ਇਹ ਤੁਹਾਨੂੰ ਜੋ ਹੈ ਵੱਡੀ ਅਪਡੇਟ ਦੁੱਲੇ ਬਾਰੇ ਦੱਸਣੀ ਸੀ। ਤੁਹਾਨੂੰ ਲੱਗਦੀ ਆ ਕਿ ਨਹੀਂ ਮੁੰਡੇ ਦੀ ਖੇਡ ਘੈਂਟ, ਤੁਸੀਂ ਵੀ ਦੱਸ ਸਕਦੇ ਹੋ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਹੋਰ ਖਿਡਾਰੀ ਬਾਰੇ ਵੀਡੀਓ ਲੈ ਕੇ ਆਵਾਂਗੇ। ਤੁਸੀਂ ਵੀ ਦੱਸ ਸਕਦੇ ਹੋ ਵੀ ਕਿਸ ਖਿਡਾਰੀ ਬਾਰੇ ਆਪਾਂ ਵੀਡੀਓ ਲੈ ਕੇ ਅੱਗੇ ਹੁਣ। ਧੰਨਵਾਦ।